ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PT News Punjab channel ਤੇ ਮੈਂ ਤੁਹਾਡੇ ਨਾਲ ਤਰਸੇਮ ਸਿੰਘ ਗਿੱਲ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਅਸੀਂ ਗੱਲ ਕਰਾਂਗੇ ਸਵਰਗਵਾਸੀ ਸਰਦਾਰ ਬਲਵੀਰ ਸਿੰਘ ਕੈਨੇਡਾ ਜਰਗ ਦੇ ਅੰਤਿਮ ਅਰਦਾਸ ਮੌਕੇ। ਸਰਦਾਰ ਬਲਵੀਰ ਸਿੰਘ ਕੈਨੇਡਾ ਇੱਕ ਮਹਾਨ ਸ਼ਖਸੀਅਤ ਸਨ ਤੇ ਉਹਨਾਂ ਦੇ ਭੋਗ ਤੇ ਪਹੁੰਚੀਆਂ ਅਨੇਕਾਂ ਹੀ ਸੰਗਤਾਂ ਤੇ ਮਹਾਨ ਸ਼ਖਸੀਅਤਾਂ। ਤੇ ਆਓ ਗੱਲਬਾਤ ਕਰਦੇ ਹਾਂ, ਸਵਰਗਵਾਸੀ ਸਰਦਾਰ ਬਲਵੀਰ ਸਿੰਘ ਕੈਨੇਡਾ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਕਿ ਪੈਰੀਂ ਹੱਥ ਲਾਉਣ ਲੱਗੀ, ਉਹਦੀ ਨੂੰਹ ਜ਼ਿਆਦਾ ਬਿਮਾਰ ਸੀ, ਉਹਦੇ ਬਿੱਲ ਭਰੇ। ਉਹ ਜਦ ਪੈਰੀਂ ਹੱਥ ਲਾਉਣ ਲੱਗੀ, ਕਹਿੰਦਾ, "ਨਾ, ਨਾ," ਕਹਿੰਦਾ, "ਮੈਂ ਪੈਸੇ ਮੁੜਾ ਲੂੰ ਜੇ ਪੈਰੀਂ ਹੱਥ ਲਾਤਾ।" ਇਹਨਾਂ ਨੇ ਪੈਰੀਂ ਹੱਥ ਨਹੀਂ ਲਾਉਣ ਦਿੱਤੇ, ਇੱਥੇ ਗੱਡੀ 'ਚ ਬੈਠੇ ਨੇ, ਲਾਉਣ ਲੱਗੀ, ਭੱਜ ਗਿਆ। ਡੰਗਰਾਂ ਵਾਲੇ ਹਸਪਤਾਲ ਦੀ ਹਾਲਤ ਖਸਤਾ ਤੀ, ਡੂੰਘਾ ਹੋ ਗਿਆ ਸੀ, ਪਾਣੀ ਵੜਦਾ ਸੀ ਇਹਦੇ 'ਚ। ਜੀ। ਹੁਣ ਵੀ ਤੁਸੀਂ ਦੇਖਦੇ ਹੋ ਇਮਾਰਤ ਉਹ। ਜੀ। ਫੇਰ ਉਹ ਕਮਰੇ ਬਣਾਏ, ਚਾਰ ਦੀਵਾਰੀ ਬਣਾਈ, ਉਹ ਲਵਾਏ ਆਪਣੇ ਇਹਨਾਂ ਵਾਸਤੇ, ਪੈਪ ਪੂਪ ਲਵਾਏ ਡੰਗਰਾਂ ਨੂੰ ਦਵਾਈਆਂ ਦੇਣ ਵਾਸਤੇ।
95 ਸਾਲ ਤੋਂ ਜ਼ਿਆਦਾ ਉਮਰ ਦੇ ਸਰਦਾਰ ਬਲਵੀਰ ਸਿੰਘ ਮੰਡੇਰ ਦੀ ਅੰਤਿਮ ਅਰਦਾਸ ਦੁਨੀਆ ਭਰ ਵਿੱਚ ਮਸ਼ਹੂਰ ਉਹਨਾਂ ਦੇ ਜੱਦੀ ਪਿੰਡ ਜਰਗ ਦੇ ਅੰਦਰਲੇ ਗੁਰਦੁਆਰਾ ਸਾਹਿਬ ਦੁਪਹਿਰ 1 ਤੋਂ 2 ਵਜੇ ਹੋਈ। ਇਸ ਮੌਕੇ ਤੇ ਭੋਗ ਦੇ ਸ਼ਲੋਕ ਉਪਰੰਤ ਕੀਰਤਨ ਅਰਦਾਸ ਕੀਤੀ ਗਈ। ਇਸ ਮੌਕੇ ਤੇ ਸਮੂਹ ਨਗਰ ਨਿਵਾਸੀਆਂ, ਨਗਰ ਪੰਚਾਇਤ, ਗੁਰਦੁਆਰਾ ਪ੍ਰਬੰਧਕ ਕਮੇਟੀ, ਰਿਸ਼ਤੇਦਾਰ ਅਤੇ ਹੋਰ ਸਾਕ ਸੰਬੰਧੀਆਂ ਨੇ ਮੰਡੇਰ ਪਰਿਵਾਰ ਨਾਲ ਦੁੱਖ ਪ੍ਰਗਟਾਇਆ ਅਤੇ ਸਰਦਾਰ ਬਲਵੀਰ ਸਿੰਘ ਮੰਡੇਰ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਪਰਿਵਾਰ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਗਿਆ ਤੇ ਲੰਗਰ ਅਟੁੱਟ ਵਰਤਾਇਆ ਗਿਆ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਇੱਥੇ ਹੀ ਪਾਇਲ ਤੋਂ ਆਏ ਐਸਡੀਐਮ ਪ੍ਰਦੀਪ ਸਿੰਘ ਬੈਂਸ, ਕਿਸਾਨ ਲੀਡਰ ਲੱਖੋਵਾਲ ਨੇ ਬਲਵੀਰ ਸਿੰਘ ਮੰਡੇਰ ਕੈਨੇਡਾ ਦਾ ਜੀਵਨ ਪ੍ਰੇਰਨਾ ਸਰੋਤ ਦੱਸਿਆ। ਕਿਹੋ ਜਿਹੀ ਸੋਚ ਦੇ ਮਾਲਕ ਸਨ ਸਰਦਾਰ ਬਲਵੀਰ ਸਿੰਘ ਮੰਡੇਰ। ਨਿਤਨੇਮੀ, ਸੁਬਹ ਸ਼ਾਮ ਪਾਠ ਕਰਨ ਉਪਰੰਤ ਗੁਰਦੁਆਰਾ ਸਾਹਿਬ ਹਰ ਰੋਜ਼ ਜਾਇਆ ਕਰਦੇ ਸਨ ਸਰਦਾਰ ਬਲਵੀਰ ਸਿੰਘ ਮੰਡੇਰ ਕੈਨੇਡਾ। ਗਰੀਬ ਲੋਕਾਂ ਦੇ ਮਸੀਹਾ ਸਨ ਸਰਦਾਰ ਬਲਵੀਰ ਸਿੰਘ ਮੰਡੇਰ ਜਰਗ ਕੈਨੇਡਾ। ਹਰ ਧਰਮ ਦਾ ਸਤਿਕਾਰ ਕਰਨ ਅਤੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਵਿਅਕਤੀਆਂ ਅਤੇ ਲੋੜਵੰਦ ਵਿਦਿਆਰਥੀਆਂ, ਗਰੀਬ ਲੋਕਾਂ ਦੇ ਮਸੀਹਾ ਸਨ ਸਰਦਾਰ ਬਲਵੀਰ ਸਿੰਘ ਮੰਡੇਰ ਜਰਗ ਕੈਨੇਡਾ।
ਉਹ ਲਿਖਦੇ ਨੇ, ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਜੁਗਾਂ ਤੋਂ ਆਉਂਦੇ ਕਾਫਲੇ ਇਸੇ ਸੱਚ ਦੇ ਗਵਾਹ ਬਣਦੇ। ਜਦ ਤੱਕ ਲਫ਼ਜ਼ ਜਿਉਂਦੇ ਨੇ ਸੁਖਨਵਰ ਜਿਉਣ ਮਰ ਕੇ ਵੀ, ਉਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸੁਆਹ ਬਣਦੇ। ਉਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸੁਆਹ ਬਣਦੇ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ। ਜੇ ਇਸ ਸ਼ਖਸੀਅਤ ਦੇ ਬਾਰੇ ਦੇ ਵਿੱਚ ਮੈਂ ਇੱਕ ਲਾਈਨ ਦੇ ਵਿੱਚ ਸਭ ਕੁਝ ਕਹਿਣਾ ਹੋਵੇ ਤਾਂ ਮੈਂ ਇਹ ਕਹਾਂਗਾ ਕਿ ਇਹ ਉਹ ਸ਼ਖਸੀਅਤ ਸੀ ਜਿਸ ਦੇ ਚਲੇ ਜਾਣ ਦੇ ਨਾਲ ਇੰਜ ਮਹਿਸੂਸ ਹੁੰਦਾ ਹੈ ਜਿਵੇਂ ਇੱਕ ਵੱਡੀ ਸੰਸਥਾ, ਇੱਕ ਵੱਡੀ ਲਾਇਬ੍ਰੇਰੀ ਸੜ ਕੇ ਸੁਆਹ ਹੋ ਗਈ ਹੋਵੇ।
ਬਿਲਕੁਲ ਇਸੇ ਤਰ੍ਹਾਂ ਦੀ ਸ਼ਖਸੀਅਤ ਸਨ ਸਰਦਾਰ ਬਲਵੀਰ ਸਿੰਘ ਜੀ ਮੰਡੇਰ ਸਾਹਿਬ। 2012 ਦੇ ਵਿੱਚ ਉਹਨਾਂ ਨਾਲ ਸਾਡਾ ਰਾਬਤਾ ਹੋਇਆ। ਇਸ ਪਰਿਵਾਰ ਦੇ ਨੌਜਵਾਨ ਸ਼ਹੀਦ, ਸ਼ਹੀਦ ਲੈਫਟੀਨੈਂਟ ਜਤਿੰਦਰਜੀਤ ਸਿੰਘ ਮੰਡੇਰ, ਜਿਸ ਦਾ ਨਾਮ ਸਾਡੀ ਸੰਸਥਾ ਨੂੰ ਮਿਲਿਆ ਹੋਇਆ, ਸ਼ਹੀਦ ਲੈਫਟੀਨੈਂਟ ਜਤਿੰਦਰਜੀਤ ਸਿੰਘ ਸਰਕਾਰੀ ਹਾਈ ਸਕੂਲ ਜਰਗ, ਜਿਸ ਨੂੰ ਲੜਕਿਆਂ ਵਾਲਾ ਸਕੂਲ ਵੀ ਕਹਿੰਦੇ ਆ। ਉਦੋਂ ਇਸ ਸ਼ਹੀਦ ਦੀ ਬਰਸੀ ਬੱਸ ਸਟੈਂਡ ਜਰਗ ਦੇ ਵਿੱਚ ਬਣੀ ਲਾਇਬ੍ਰੇਰੀ ਦੇ ਵਿੱਚ ਮਨਾਈ ਜਾਂਦੀ ਸੀ ਤੇ ਅਸੀਂ ਸਟਾਫ ਮੈਂਬਰਸ ਨੇ ਸਲਾਹ ਕੀਤੀ ਕਿ ਕਿਉਂ ਨਾ ਇਹ ਬਰਸੀ ਸਕੂਲ ਦੇ ਵਿੱਚ ਮਨਾਈ ਜਾਇਆ ਕਰੇ। ਸੋ ਅਸੀਂ ਸਰਦਾਰ ਬਲਵੀਰ ਸਿੰਘ ਜੀ ਤੱਕ ਪਹੁੰਚ ਕੀਤੀ ਤੇ ਉਹਨਾਂ ਨੇ ਸਾਨੂੰ 8 ਦਸੰਬਰ ਦੀ ਬਰਸੀ ਮਨਾਉਣ ਦੀ ਇਜਾਜ਼ਤ ਦਿੱਤੀ। ਜਾਗਦੇ ਰਹੋ, ਜਾਗਦੇ ਰਹੋ। ਪਰ ਇੰਨਾ ਕੁਝ ਸੁਣਨ ਦੇ ਬਾਵਜੂਦ ਲੋਕ ਭੂਕ ਸੌਂ ਜਾਂਦੇ ਨੇ, ਲੇਕਿਨ ਚੌਕੀਦਾਰ ਓਨੀ ਦੇਰ ਤੱਕ ਆਪਣੀ ਡਿਊਟੀ ਨਿਭਾਉਂਦਾ ਰਹਿੰਦਾ ਹੈ, ਜਿੰਨੀ ਦੇਰ ਤੱਕ ਸੁਬਾਹ ਨਹੀਂ ਹੋ ਜਾਂਦੀ ਤੇ ਲੋਕ ਗੂੜ੍ਹੀ ਨੀਂਦ ਤੋਂ ਜਾਗ ਨਹੀਂ ਜਾਂਦੇ। ਸਾਡੇ ਇਸ ਕੰਮ ਦੇ ਵਿੱਚ 12 ਸਾਲ ਤੋਂ ਸਰਦਾਰ ਬਲਵੀਰ ਸਿੰਘ ਨੇ ਪੂਰਾ ਸਹਿਯੋਗ ਦਿੱਤਾ ਸੀ। ਇੱਕ ਪ੍ਰੋਗਰਾਮ ਉਹਨਾਂ ਦਾ ਮਿਸ ਹੋਇਆ ਸੀ ਕਰੋਨਾ ਕਾਲ ਦੇ ਵਿੱਚ, ਜਦੋਂ ਕੈਨੇਡਾ ਤੋਂ ਭਾਰਤ ਨਹੀਂ ਸੀ ਆ ਸਕੇ। ਹਰ ਵਾਰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੁੰਦੇ ਸੀ। ਜਦੋਂ ਕਿਤੇ ਇਸ ਸੰਬੰਧ ਦੇ ਵਿੱਚ ਕਦੇ ਉਹਨਾਂ ਨਾਲ ਮਿਲਣਾ ਹੁੰਦਾ, ਵਿਚਾਰ ਵਟਾਂਦਰਾ ਹੁੰਦਾ, ਤਾਂ ਉਹ ਆਪਣੀ ਜ਼ਿੰਦਗੀ 'ਚ ਕੀਤੇ ਗਏ ਸੰਘਰਸ਼ ਨੂੰ ਯਾਦ ਕਰਦੇ ਤੇ ਸਾਨੂੰ ਦੱਸਦੇ, ਆਪਣੀਆਂ ਪ੍ਰਾਪਤੀਆਂ ਵੀ ਦੱਸਦੇ ਕਿ 14-15 ਸਾਲ ਉਹਨਾਂ ਦੀ ਧਰਮ ਪਤਨੀ ਸਰਦਾਰਨੀ ਹਰਪਾਲ ਕੌਰ ਉਹਨਾਂ ਨੂੰ ਛੱਡ ਕੇ ਚਲੇ ਗਏ, ਪਰਿਵਾਰ ਨੂੰ ਛੱਡ ਕੇ ਚਲੇ ਗਏ। ਉਹਨਾਂ ਦੇ ਤਿੰਨ ਬੱਚੇ, ਸਰਦਾਰ ਸਰਬਜੀਤ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਤੇ ਉਹਨਾਂ ਦੇ ਅਗਾਂਹ ਅੱਗੇ ਬੱਚਿਆਂ ਦੇ ਬੱਚੇ ਜਿਹੜੇ ਨੇ, ਉਹ ਵੀ ਆਪਣਾ ਖੁਸ਼ਮਈ ਖੁਸ਼ਹਾਲ ਜੀਵਨ ਬਤੀਤ ਕਰ ਰਹੇ ਨੇ। ਜੇ ਮੈਂ ਇਹ ਕਹਾਂ ਕਿ ਸਰਦਾਰ ਬਲਵੀਰ ਸਿੰਘ ਜੀ 96 ਸਾਲ ਦੀ ਉਮਰ ਭੋਗ ਕੇ ਗਏ ਨੇ, ਇਸ ਸਟੇਜ ਦੇ ਉੱਤੇ ਆਪਣਾ ਬਿਹਤਰੀਨ ਕਿਰਦਾਰ ਨਿਭਾ ਕੇ ਗਏ ਨੇ, ਤੇ ਦੂਜੇ ਸ਼ਬਦਾਂ ਦੇ ਵਿੱਚ ਇਹ ਕਹਾਂਗਾ ਕਿ ਉਸ ਇਨਸਾਨ ਕੋਲ 96 ਸਾਲ ਦਾ ਜ਼ਿੰਦਗੀ ਦਾ ਤਜਰਬਾ ਸੀ। ਜਿੰਨਾ ਕੁਝ ਉਹਨਾਂ ਕੋਲੋਂ ਬੈਠ ਕੇ ਦੇਖਿਆ, ਸੁਣਿਆ, ਪਰਖਿਆ, ਜਾਂਚਿਆ, ਉਹ ਇਨਸਾਨ ਬਹੁਤ ਗਹਿਰੇ ਤੇ ਡੂੰਘੇ ਸਨ, ਪੜ੍ਹੇ ਲਿਖੇ ਸੂਝਵਾਨ, ਕਿਉਂਕਿ ਉਹਨਾਂ ਨੇ ਪਹਿਲਾਂ ਕਾਨੂੰਗੋ ਦੀ ਨੌਕਰੀ ਆਰੰਭ ਕੀਤੀ ਸੀ, ਪਰ ਬਜ਼ੁਰਗਾਂ ਨੇ ਉਹਨਾਂ ਤੋਂ ਛੁਡਵਾ ਲਈ ਸੀ, ਕਿਉਂਕਿ ਜ਼ਮੀਨ ਜਾਇਦਾਦ ਖੁੱਲ੍ਹੀ ਸੀ। ਸੋ ਪੜ੍ਹੇ ਲਿਖੇ ਸੂਝਵਾਨ ਇਨਸਾਨ, ਜਿਨ੍ਹਾਂ ਕੋਲ ਜ਼ਿੰਦਗੀ ਦਾ ਬਹੁਤ ਜ਼ਿਆਦਾ ਤਜਰਬਾ ਸੀ, ਘਾਟ ਘਾਟ ਦਾ ਪਾਣੀ ਪੀਤਾ ਹੋਇਆ ਸੀ ਉਹਨਾਂ ਨੇ। ਇਹ ਉਹ ਸ਼ਖਸੀਅਤ ਸੀ ਜਿਹੜੀ ਆਪਣੀ ਮਿੱਟੀ ਦੇ ਨਾਲ ਜੁੜੀ ਹੋਈ ਸੀ, ਜਿਹੜੀ ਆਪਣੀ ਜੜ੍ਹਾਂ ਦੇ ਨਾਲ ਜੁੜੀ ਹੋਈ ਸੀ, ਜਿਹੜੀ ਆਪਣੇ ਭਾਈਚਾਰੇ ਦੇ ਨਾਲ, ਆਪਣੇ ਨਗਰ ਦੇ ਨਾਲ, ਆਪਣੇ ਸਮਾਜ ਦੇ ਨਾਲ ਜੁੜੀ ਹੋਈ ਸ਼ਖਸੀਅਤ ਸੀ। ਇਨਸਾਨ ਤਾਂ ਘਰ ਘਰ ਪੈਦਾ ਹੁੰਦੇ ਨੇ, ਪਰ ਇਨਸਾਨੀਅਤ ਕਿਤੇ ਕਿਤੇ ਜਨਮ ਲੈਂਦੀ ਹੈ।
ਸਾਡੇ ਸਮਾਜ ਦੀ ਬਹੁ ਗਿਣਤੀ ਆਪਣੇ ਧਨ ਦੀ ਵਰਤੋਂ ਦੂਜਿਆਂ ਨੂੰ ਨੀਵਾਂ ਦਿਖਾਉਣ ਲਈ ਕਰਦੀ ਹੈ, ਪਰ ਇਹ ਉਹ ਸ਼ਖਸੀਅਤ ਸੀ ਜਿਸ ਨੇ ਆਪਣੇ ਧਨ ਦੀ ਵਰਤੋਂ ਦੂਜਿਆਂ ਨੂੰ ਨੀਵਾਂ ਨਹੀਂ ਬਲਕਿ ਉੱਚਾ ਵਿਖਾਉਣ ਲਈ ਵੀ ਕੀਤੀ। ਇਹਨਾਂ ਨੇ ਕਿੱਥੇ ਕਿੱਥੇ ਆਪਣੀਆਂ ਭੇਟਾਵਾਂ ਦਿੱਤੀਆਂ, ਜੇ ਮੈਂ ਉਹ ਬੋਲਣ ਲੱਗ ਜਾਵਾਂ ਤੇ ਲਿਸਟ ਬਹੁਤ ਲੰਬੀ ਹੈ। ਜੇ ਕਦੇ ਨੀਂਹ ਪੱਥਰ ਲੱਗਦੇ ਹੁੰਦੇ ਨਾ ਤੇ ਥਾਂ ਥਾਂ ਲੱਗੇ ਹੋਣੇ ਸੀ ਸਰਦਾਰ ਬਲਵੀਰ ਸਿੰਘ ਜੀ ਦੇ। ਇੱਥੇ ਉਦਘਾਟਨ ਕੀਤਾ, ਇੱਥੇ ਭੇਟਾ ਦਿੱਤੀ। ਸੋ ਗੁਰਬਾਣੀ ਕਹਿੰਦੀ ਹੈ ਕਿ ਘਾਲ ਖਾਏ ਕਛਤੋਂ ਦੇ, ਨਾਨਕ ਰਾਹ ਪਛਾਣੇ ਸੋਇ। ਇਹਨਾਂ ਦਾ ਆਪਣਾ ਪਰਿਵਾਰ ਨਹੀਂ ਸੀ। ਇਹ ਕੇਵਲ ਆਪਣੇ ਤਿੰਨ ਪੁੱਤਰਾਂ ਦੇ ਪਿਤਾ ਨਹੀਂ ਸਨ, ਜਿਸ ਤਰ੍ਹਾਂ ਮੈਨੂੰ ਲੱਗਦਾ ਹੈ। ਇਹ ਇਕੱਲੇ ਇਸ ਇੱਕ ਪਰਿਵਾਰ ਦੇ ਬਾਪੂ ਨਹੀਂ ਸਨ। ਵਾਹਿਗੁਰੂ ਅਕਾਲ ਪੁਰਖ ਨੇ ਉਹਨਾਂ ਨੂੰ ਬਹੁਤ ਵਿਸ਼ਾਲ ਦਾਇਰਾ ਦਿੱਤਾ ਸੀ। ਜੇ ਅਸੀਂ ਬਾਪੂ ਦੀ ਗੱਲ ਕਰੀਏ, ਪਿਤਾ ਦੀ ਗੱਲ ਕਰੀਏ, ਤਾਂ ਸੁੱਖ ਟੱਬਰ ਦੀ ਮੰਗਦਾ ਰੱਬ ਕੋਲੋਂ, ਗੁਰੂ ਘਰਾਂ ਵਿੱਚ ਸੀਸ ਝੁਕਾਏ ਬਾਪੂ। ਬਾਪੂ ਹੁੰਦਿਆਂ ਫਿਕਰ ਨਾ ਪੁੱਤਰਾਂ ਨੂੰ, ਕੰਮ ਧੰਦੇ ਵੀ ਆਪ ਮੁਕਾਏ ਬਾਪੂ। ਚਾਅ ਲਾਡ ਨਾ ਅਧੂਰੇ ਰਹਿਣ ਦੇਵੇ, ਮੋਢੀਂ ਚੱਕ ਕੇ ਮੇਲੇ ਦਿਖਾਏ ਬਾਪੂ। ਚਾਰ ਚੁਫੇਰੇ ਵੀ ਫਿਰ ਦਿਸਣ ਸੁੰਨੇ, ਜਦ ਛੱਡ ਜਹਾਨ ਤੋਂ ਜਾਏ ਬਾਪੂ, ਜਦ ਛੱਡ ਸੰਸਾਰ ਨੂੰ ਜਾਏ ਬਾਪੂ। ਲੇਕਿਨ ਪਿਤਾ ਸਾਰੀ ਉਮਰ ਬੱਚੇ ਦੇ ਭਵਿੱਖ ਦੀ ਚਿੰਤਾ ਆਪਣੇ ਜ਼ਿਹਨ ਦੇ ਵਿੱਚ, ਆਪਣੇ ਦਿਮਾਗ ਵਿੱਚ ਰੱਖ ਕੇ ਪਾਲਦਾ ਹੈ। ਮਾਂ ਬਿਨ ਨਹੀਂ ਕੋਈ ਘਰ ਬਣਦਾ, ਪਿਓ ਬਿਨ ਨਾ ਕੋਈ ਤਾਜ। ਮਾਂ ਦੇ ਸਿਰ ਤੇ ਐਸ਼ਾਂ ਹੁੰਦੀਆਂ ਤੇ ਪਿਓ ਦੇ ਸਿਰ ਤੇ ਰਾਜ। ਘਰ ਦੇ ਵਿੱਚ ਪਿਤਾ ਦੀ ਹੋਂਦ ਸੂਰਜ ਵਾਂਗ ਹੁੰਦੀ ਹੈ, ਜਿਸ ਵਿੱਚ ਤਪਸ਼ ਤਾਂ ਹੁੰਦੀ ਹੈ, ਪਰ ਜਦੋਂ ਇਹ ਨਹੀਂ ਹੁੰਦਾ ਤਾਂ ਚੁਫੇਰੇ ਹਨੇਰਾ ਛਾ ਜਾਂਦਾ ਹੈ।
ਜੁਗੋ ਜੁਗ ਅਟਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਕਰੋ ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਪਹਿਲਾਂ ਹੀ ਹੋ ਚੁੱਕਿਆ ਹੈ। ਜਿਹੜੀ ਸਰਦਾਰ ਬਲਵੀਰ ਸਿੰਘ ਜੀ ਦੇ ਜੀਵਨ ਬਾਰੇ ਭਾਈ ਸਾਹਿਬ ਨੇ ਦੱਸਿਆ, ਮੈਨੂੰ ਇੰਜ ਲੱਗਦਾ ਵੀ ਬਹੁਤ ਹੀ ਗਿਆਨਵਾਨ ਤੇ ਸੂਝਵਾਨ ਸੀ, ਕਿਉਂਕਿ ਜਿਹੜਾ ਗਿਆਨਵਾਨ ਮਨੁੱਖ ਹੁੰਦਾ, ਉਹੀ ਸਮਾਜ ਨੂੰ ਅੱਗੇ ਲੈ ਕੇ ਜਾਂਦਾ ਹੈ। ਜਿਹੜਾ ਅਗਿਆਨੀ ਹੁੰਦਾ ਹੈ, ਉਹ ਸਮਾਜ ਨੂੰ ਪਿੱਛੇ ਲੈ ਕੇ ਚਲੀ ਜਾਂਦਾ ਹੈ। ਜਿੱਥੋਂ ਤੱਕ ਮੈਂ ਸਾਰਾ ਜੀਵਨ ਉਹਨਾਂ ਦਾ ਸਰਵਣ ਕੀਤਾ ਇੱਥੇ ਬੈਠ ਕੇ ਗੁਰਦੁਆਰਾ ਸਾਹਿਬ ਦੇ ਵਿੱਚ, ਇੱਕ ਪੱਖ ਜ਼ਰੂਰ ਉਹਨਾਂ ਦਾ ਕਿ ਉਹਨਾਂ ਨੇ ਇਸ ਨਗਰ ਵਾਸਤੇ ਬਹੁਤ ਕੁਝ ਕੀਤਾ। ਇਸ ਨਗਰ ਦਾ ਨਾਮ ਮੈਂ ਸਾਕਾ ਨਨਕਾਣਾ ਸਾਹਿਬ ਦੇ ਨਾਲ ਵੀ ਜੁੜਦਾ ਸੁਣਿਆ ਵਾ। ਬਹੁਤ ਵੱਡਾ ਇਤਿਹਾਸ ਹੈ।
ਔਰ ਜੇਕਰ ਆਪਾਂ ਦੇਖੀਏ ਕਿ ਅੱਜ ਦਾ ਜਿਹੜਾ ਸਮਾਗਮ ਹੈ, ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠ ਕੇ ਸਰਦਾਰ ਬਲਵੀਰ ਸਿੰਘ ਜੀ ਨੂੰ। ਸਾਡੇ ਵੱਲੋਂ ਵੀ ਉਹਨਾਂ ਨੂੰ ਨਮਸਕਾਰ ਹੈ ਕਿ ਉਹਨਾਂ ਨੇ ਇਸ ਸਮਾਜ ਵਾਸਤੇ, ਇਸ ਨਗਰ ਵਾਸਤੇ ਬਹੁਤ ਚੰਗੇ ਕਰਮ ਕੀਤੇ ਨੇ। ਭਾਈ ਸਾਹਿਬ ਨੇ ਤਾਂ ਉਹਨਾਂ ਨੂੰ ਲਾਇਬ੍ਰੇਰੀ ਦਾ ਦਰਜਾ ਦੇ ਦਿੱਤਾ। ਲਾਇਬ੍ਰੇਰੀ ਦੇ ਵਿੱਚ ਕੀ ਹੁੰਦਾ? ਗਿਆਨ ਹੁੰਦਾ ਕਿਤਾਬਾਂ ਦੇ ਵਿੱਚ। ਜਿਹੜਾ ਮਨੁੱਖ ਇੱਥੋਂ ਜਦੋਂ ਜਾਂਦਾ ਹੈ, ਉਹਨਾਂ ਵਾਸਤੇ ਜ਼ਰੂਰ ਦੁੱਖ ਤਾਂ ਲੱਗਦਾ ਵੀ ਇੱਕ ਚੰਗਾ ਮਨੁੱਖ ਇਸ ਸੰਸਾਰ ਤੋਂ ਚਲਿਆ ਗਿਆ, ਕਿਉਂਕਿ ਮੌਤ ਹਰ ਸਮੇਂ ਮਨੁੱਖ ਦੇ ਉੱਪਰ ਮੰਡਰਾਉਂਦੀ ਰਹਿੰਦੀ ਹੈ। ਸਤਿਗੁਰੂ ਜੀ ਬਾਣੀ ਦਾ ਫਰਮਾਨ ਹੈ, ਮਰਨ ਖਾਇ ਮੰਡਲ ਮੇਂ ਆਏ, ਅਗਨ ਜਤਨ ਕਰ ਕਾਲ ਸਤਾਏ, ਮਰਨ ਖਾਇ ਮੰਡਲ ਮੇਂ ਆਏ। ਮਨੁੱਖ ਦੇ ਉੱਪਰ ਮੌਤ ਹਮੇਸ਼ਾ ਮੰਡਰਾਉਂਦੀ ਰਹਿੰਦੀ ਹੈ। ਸੋ ਸਾਨੂੰ ਇੱਕ ਗੱਲ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਨੂੰ ਚੰਗੇ ਕਰਮ ਔਰ ਭਾਈ ਬਲਵੀਰ ਸਿੰਘ ਤੋਂ ਇੱਕ ਸੇਧ ਲੈ ਕੇ ਚੰਗੇ ਸਮਾਜ ਦੇ ਵੱਲ, ਚੰਗੇ ਸਮਾਜ ਸਿਰਜਣਾ ਵੱਲ ਸਾਨੂੰ ਤੁਰਨਾ ਚਾਹੀਦਾ ਹੈ। ਮੈਂ ਬਹੁਤਾ ਸਮਾਂ ਨਹੀਂ ਲਵਾਂਗਾ ਕਿਉਂਕਿ ਸਮਾਂ ਪਹਿਲਾਂ ਹੀ ਬਹੁਤ ਹੋ ਚੁੱਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ। ਬੋਲੇ ਸੋ ਨਿਹਾਲ। ਸਰਦਾਰ ਪਰਮਜੀਤ ਸਿੰਘ ਜੀ, ਬਲਵਿੰਦਰ ਸਿੰਘ ਜੀ, ਸਰਦਾਰ ਬਲਵਿੰਦਰ ਸਿੰਘ ਜੀ ਸਰੋਪਾਉ ਦੀ ਬਖਸ਼ਿਸ਼ ਲੈਣਗੇ। ਬੋਲੇ ਸੋ ਨਿਹਾਲ।
ਸਾਡੇ ਨਾਲ ਮੌਜੂਦ ਨੇ ਸ਼ਾਹਨਵਾਜ਼ ਖਾਨ ਬਿੱਲੀ ਜਰਗ ਤੇ ਨਾਲ ਜਸਵੀਰ ਸਿੰਘ ਸੀਰਾ ਪੰਚ ਜੀ, ਤੇ ਗੱਲਬਾਤ ਕਰਾਂਗੇ ਸ਼ਾਹਨਵਾਜ਼ ਖਾਨ ਬਿੱਲੀ ਦੇ ਨਾਲ। ਸਰਦਾਰ ਬਲਵੀਰ ਸਿੰਘ ਕੈਨੇਡਾ ਦੀ ਮੌਤ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀਆਂ ਇਹੋ ਜਿਹੀਆਂ ਰੂਹਾਂ ਹੁੰਦੀਆਂ ਨੇ, ਪਹਿਲਾਂ ਤਾਂ ਉਹਨਾਂ ਦੇ ਬੱਚਿਆਂ ਦੀ ਮੈਂ ਅਰਦਾਸ ਕਰਦਾ ਵੀ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ। ਸਰਦਾਰ ਬਲਵੀਰ ਸਿੰਘ ਜੀ ਕੈਨੇਡਾ ਵਾਲੇ, ਪਿੰਡ ਜਰਗ ਦੇ ਜੰਮਪਲ, ਉਹਨਾਂ ਦੇ ਬੱਚਿਆਂ ਦੇ ਲਈ ਮੈਂ ਅਰਦਾਸ ਕਰਦਾ ਵੀ ਉਹਨਾਂ ਦੀ ਮਾਲਕ ਚੜ੍ਹਦੀ ਕਲਾ ਰੱਖੇ। ਜਿਹੜੀਆਂ ਇਹੋ ਜਿਹੀਆਂ ਰੂਹਾਂ ਹੁੰਦੀਆਂ ਨੇ ਜੀ, ਉਹ ਜਾਂਦੀਆਂ ਨਹੀਂ ਹੁੰਦੀਆਂ, ਉਹ ਅਮਰ ਹੁੰਦੀਆਂ ਨੇ। ਉਹਨਾਂ ਨੇ ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਨੇ ਜਰਗ ਨਗਰ ਦੇ ਲਈ। ਜੇ ਮੈਂ ਦੇਖਾਂ, ਪਿਛਲੇ ਸਾਲਾਂ ਦੇ ਵਿੱਚ ਇੱਕ ਮੈਂ ਵੀਡੀਓ ਪਾਈ ਸੀ, ਜੋ ਮਾਸੂਮ ਬੱਚੇ ਗਰਾਊਂਡ ਦੇ ਵਿੱਚ ਝੁੱਗੀ ਝੋਪੜੀਆਂ ਦੇ ਵਿੱਚ ਰਹਿੰਦੇ ਸੀਗੇ, ਅਤੇ ਉਹ ਵੀਡੀਓ ਬੜੀ ਵਾਇਰਲ ਹੋਈ, ਬੜੇ ਚੈਨਲਾਂ ਨੇ ਦਿਖਾਈ ਅਤੇ ਸਰਦਾਰ ਬਹਾਦਰ ਸਰਦਾਰ ਬਲਬੀਰ ਸਿੰਘ ਜੀ ਨੇ ਵੀ ਦੇਖੀ, ਉਹਨਾਂ ਦੇ ਬੱਚਿਆਂ ਨੇ ਦੇਖੀ ਤੇ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਉਹ ਬੱਚਿਆਂ ਨੂੰ ਅੱਜ ਛੱਤ ਲੈ ਕੇ ਦਿੱਤੀ ਹੈ, ਜਿਹੜਾ ਕਿ ਅਮਰ ਦਾਨ ਕੀਤਾ ਹੈ ਉਹਨਾਂ ਨੇ। ਉਹ ਬੱਚੇ ਅੱਜ ਉਹਨਾਂ ਨੂੰ ਬਹੁਤ ਅਸੀਸਾਂ ਦੇ ਰਹੇ ਨੇ ਵੀ ਮਹਾਰਾਜ ਉਹਨਾਂ ਦੇ ਪਰਿਵਾਰ ਦੀ ਚੜ੍ਹਦੀ ਕਲਾ ਰੱਖੀਂ। ਅਤੇ ਮੈਂ ਆਪਣੇ ਵੱਲੋਂ ਸ਼ਾਹਨਵਾਜ਼ ਖਾਨ ਸਰਦਾਰ ਬਲਬੀਰ ਸਿੰਘ ਜੀ ਦੀ ਆਤਮਾ ਦੇ ਲਈ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਵੀ ਉਹ ਵਿਛੜੀ ਰੂਹ ਨੂੰ ਆਪਣੇ ਚਰਨਾਂ ਨਾਲ ਨਿਵਾਜ਼ੀ ਅਤੇ ਉਹਦੀ ਕੁੱਲ ਦੀ ਚੜ੍ਹਦੀ ਕਲਾ ਰੱਖੀ। ਦੇਖੋ ਜੀ, ਜੇ ਮੈਂ ਕਹਾਂ ਸੂਰਜ ਨੂੰ ਰੋਸ਼ਨੀ ਦਿਖਾਉਣ ਵਾਲੀ ਗੱਲ ਪੁੱਛੀ ਆ ਤੁਸੀਂ, ਇਹ ਬਹੁਤ ਵੱਡਾ ਤੁਹਾਡਾ ਸਵਾਲ ਆ, ਕਿਉਂਕਿ ਸਰਦਾਰ ਬਲਬੀਰ ਸਿੰਘ ਜੀ ਦੀ ਜੇ ਤਾਂ ਇੱਕ ਉਹਨਾਂ ਨੇ ਕੰਮ ਕੀਤਾ ਹੋਵੇ ਜਰਗ ਲਈ ਤਾਂ ਮੈਂ ਉਹ ਦੱਸਾਂ ਜੀ। ਮੈਂ ਸਮਝਦਾ ਵੀ ਚਾਹੇ ਆਪਾਂ ਜਰਗੜੀ ਵਾਲੇ ਰਾਸਤੇ 'ਚੋਂ ਆ ਜਾਈਏ, ਉੱਥੇ ਆਪਣੇ ਜਿੱਥੇ ਅਸਲ ਘਰ ਆ ਸ਼ਮਸ਼ਾਨ ਘਾਟ, ਉੱਥੇ ਵਿੱਚ ਵੀ ਬਹੁਤ ਵੱਡਾ ਸਹਿਯੋਗ ਆ ਸਰਦਾਰ ਬਲਬੀਰ ਸਿੰਘ ਜੀ ਦਾ। ਅਤੇ ਜੇ ਆਪਾਂ ਖੰਨੇ ਤੋਂ ਭੰਗੂ ਸਵੀਟ ਸ਼ੋਪ ਦੇ ਕੋਲੋਂ ਲੰਘ ਕੇ ਆਈਏ ਤਾਂ ਇੱਕ ਲਾਇਬ੍ਰੇਰੀ ਆ ਬਹੁਤ ਵੱਡੀ, ਉਹ ਵੀ ਉਹਨਾਂ ਦੀ ਦੇਣ ਆ ਜਰਗ ਨੂੰ। ਬਹੁਤ ਵੱਡੇ ਵੱਡੇ ਉਪਰਾਲੇ ਕੀਤੇ ਹੋਏ ਨੇ। ਮੈਂ ਸਮਝਦਾ ਵੀ ਉਹ ਪਹਿਲ ਕਦਮੀ ਵੀ ਜਦੋਂ ਕੋਈ ਸਮਾਜ ਸੇਵੀ ਕੰਮ ਲਈ ਕੋਈ ਵੀ ਜਰਗ ਨਗਰ ਦਾ ਕੋਈ ਆਵਾਜ਼ ਉਠਾਉਂਦਾ ਸੀ ਸਰਦਾਰ ਬਲਬੀਰ ਸਿੰਘ ਜੀ ਲਈ, ਤਾਂ ਉਹ ਦੇਖਦੇ ਨਹੀਂ ਸੀ ਵੀ ਸਾਡੀ ਜੇਬ ਦੇ ਵਿੱਚ ਕੀ ਆ, ਅਤੇ ਉਹਨਾਂ ਨੇ ਗਿਣਿਆ ਨਹੀਂ ਕਦੇ। ਮੈਂ ਤਾਂ ਇਹੀ ਸਮਝਦਾ ਵੀ ਉਹਨਾਂ ਦਾ ਦਾਨ ਕੀਤਾ ਹੋਇਆ ਉਹਨਾਂ ਦੇ ਬੱਚਿਆਂ ਲਈ ਸਹਾਈ ਹੋਵੇ ਅਤੇ ਪਰਮਾਤਮਾ ਉਹਨਾਂ ਦੇ ਬੱਚਿਆਂ ਦੀ ਚੜ੍ਹਦੀ ਕਲਾ ਰੱਖੇ।
ਪੈਣ 3.25 ਕੁਇੰਟਲ ਪੈਣ, 2.75 ਕੁਇੰਟਲ ਪੈਣ ਲੱਕੜ ਵੀ ਗਰੀਬ ਦਾ ਸੰਸਕਾਰ ਫਰੀ ਫਰੀ ਕਰ ਦਿਆ ਕਰੋ, ਜਿਹੜਾ ਕੋਈ ਦੇ ਗਿਆ ਤਾਂ ਲੈ ਲਿਆ, ਬਾਕੀ ਜਿਹੜੇ ਜ਼ਿਮੀਂਦਾਰ ਨੇ ਆਪਣੇ, ਵੀ ਕਿਸੇ ਗਰੀਬ ਜਾਤੀ ਦੇ ਬੰਦੇ ਤੋਂ ਅਸੀਂ ਪੈਸਾ ਨਹੀਂ ਲੈਣਾ।
ਜੀ।
ਉਹਦੇ 'ਚ ਮੰਗ ਤਾਂ ਉਹਨਾਂ ਨੇ ਆਹੀ ਰੱਖੀ ਸੀਗੀ ਵੀ ਇਹਨਾਂ ਨੂੰ ਕਿਸੇ ਨੂੰ ਮਨਾ ਨਹੀਂ ਕਰਨਾ, ਕੋਈ ਵੀ ਬੰਦਾ ਸੰਸਕਾਰ ਕਰ ਸਕਦਾ, ਕਿਸੇ ਵੀ ਜਾਤੀ ਦਾ ਹੋਵੇ, ਕੋਈ ਵੀ ਹੋਵੇ, ਹਰੇਕ ਨੂੰ ਅਧਿਕਾਰ ਆ, ਹਰੇਕ ਕਰਿਆ।
ਕਿਸੇ ਵੀ ਜਾਤੀ ਦਾ,
ਇਹ ਪਿੰਡ ਦੇ ਬੰਦਿਆਂ ਨੇ ਵੀ ਮੰਨਿਆ, ਹੁਣ ਚੱਲਦੀ ਆ, ਹੁਣ ਜੇ ਆਪਣੀ ਮਰਜ਼ੀ ਨਾਲ ਕੋਈ ਕਿਤੇ ਮਰ ਪਿਆ ਕਰ ਦੇਵੇ ਤਾਂ ਮਨਾ ਤਾਂ ਕਰਦੇ ਨਹੀਂ।
ਜੀ, ਪਿੰਡ ਜਰਗ ਦੇ ਵਿੱਚ ਇਹ ਮੜੀਆਂ ਦੇ ਵਿੱਚ ਕਿਸੇ ਵੀ ਜਾਤੀ ਦਾ ਵਿਅਕਤੀ ਆਪਦਾ ਸੰਸਕਾਰ ਕਰ ਸਕਦਾ?
ਕਿਸੇ ਦਾ ਵੀ ਕਰ ਸਕਦੇ ਕਰਦੇ ਨੇ।
ਜੀ। ਤੇ ਇਹ ਸਰਦਾਰ ਬਲਬੀਰ ਸਿੰਘ ਕੈਨੇਡਾ ਦੀ ਸੋਚ ਸੀਗੀ।
ਇਹ ਉਹਨਾਂ ਦੀ ਦੇਣ ਆ।
ਜੀ।
ਸਰਦਾਰ ਬਲਬੀਰ ਸਿੰਘ ਕੈਨੇਡਾ ਦੀ ਦੇਣ ਆ। ਕਿ ਪੈਰੀਂ ਹੱਥ ਲਾਉਣ ਲੱਗੀ, ਉਹਦੀ ਨੂੰਹ ਜ਼ਿਆਦਾ ਬਿਮਾਰ ਸੀ, ਉਹਦੇ ਬਿੱਲ ਭਰੇ। ਉਹ ਜਦ ਪੈਰੀਂ ਹੱਥ ਲਾਉਣ ਲੱਗੀ, ਕਹਿੰਦਾ ਨਾ ਨਾ, ਮੈਂ ਕਹਿੰਦਾ ਮੈਂ ਪੈਸੇ ਮੁੜਾ ਲੂੰ ਜੇ ਪੈਰੀਂ ਹੱਥ ਲਾਤਾ। ਇਹਨੇ ਪੈਰੀਂ ਹੱਥ ਨਹੀਂ ਲਾਉਣ ਦਿੱਤੇ, ਇੱਥੇ ਗੱਡੀ 'ਚ ਬੈਠੇ ਨੇ ਲਾਉਣ ਲੱਗੀ, ਭੱਜ ਕੇ ਆ ਗਏ। ਡੰਗਰਾਂ ਵਾਲੇ ਹਸਪਤਾਲ ਦੀ ਹਾਲਤ ਖਸਤਾ ਸੀ, ਡੂੰਘਾ ਹੋ ਗਿਆ ਸੀ, ਪਾਣੀ ਵੜਦਾ ਸੀ ਇਹਦੇ 'ਚ।
ਜੀ।
ਹੁਣ ਵੀ ਤੁਸੀਂ ਦੇਖਦੇ ਹੋ ਇਮਾਰਤ ਉਹ।
ਜੀ।
ਫਿਰ ਉਹ ਕਮਰੇ ਬਣਾਏ, ਚਾਰ ਦੀਵਾਰੀ ਬਣਾਈ, ਉਹ ਲਵਾਏ ਆਪਣੇ ਇਹਨਾਂ ਵਾਸਤੇ, ਪੈਪ ਪੂਪ ਲਵਾਏ ਡੰਗਰਾਂ ਨੂੰ ਦਵਾਈਆਂ ਦੇਣ ਵਾਸਤੇ। ਤਾਂ ਕਈ ਵਾਰੀ ਇਹਨੇ ਚੈੱਕ ਕੱਟ ਕੇ ਦਿੱਤੇ ਨੇ 50-50 ਹਜ਼ਾਰ ਤੱਕ ਉੱਥੇ ਬਿੱਲਾਂ ਦੇ ਉਹਨਾਂ ਦਿਨਾਂ 'ਚ
ਜੀ।
ਮਰੀਜ਼ਾਂ ਨੂੰ। ਉਹ ਇੱਕ ਮਰੀਜ਼ ਨੇ ਪੁੱਛ ਲਿਆ, ਕਹਿੰਦਾ ਸਰਦਾਰ ਜੀ ਦਾ ਵੀ ਪਿੰਡ ਕਿਹੜਾ?
ਜੀ।
ਉਹ ਕਹਿੰਦਾ ਭਾਈ ਕੋਈ ਹੋਵੇ, ਪਿੰਡ ਤਾਂ ਪਿੰਡ ਹੀ ਹੁੰਦਾ। ਵੀ ਨਾ ਜੀ ਤੁਸੀਂ ਨਾਂ ਦੱਸੋ, ਪਿੰਡ ਦੱਸੋ। ਉਹਨਾਂ ਨੇ ਨਹੀਂ ਦੱਸਿਆ, ਉਹਨਾਂ ਨੇ ਬਹੁਤ ਯਾਦ ਕੀਤਾ। ਫਿਰ ਉਹਨੇ ਕਹਿਣਾ ਵੀ ਦੱਸਣਾ ਨਹੀਂ ਕਿਸੇ ਕੋਲ।
ਜੀ।
ਮੈਂ ਇੱਕ ਦੋ ਵਾਰੀ ਉਹਨਾਂ ਨੂੰ ਕਹਿਣਾ ਵੀ ਨਹੀਂ ਜੀ ਦੱਸਣਾ ਜ਼ਰੂਰੀ ਹੁੰਦਾ, ਵੀ ਦੇਖ ਕੇ ਕੋਈ ਹੋਰ ਜਾਗਰੂਕ ਕਰਦਾ ਹੁੰਦਾ। ਉਹ ਕਹਿੰਦੇ ਵੀ ਇਹ ਦਾਨ ਦੱਸੇ ਤੇ ਨਹੀਂ ਲੱਗਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ। ਜੀ।
ਹਾਂਜੀ, ਉਹਨਾਂ ਦੀ ਸੋਚਣੀ ਇਹ ਵੀ।